ਅਮਨ ਅਰੋੜਾ ਜੀ, ਤੁਹਾਡਾ ਇੱਕ ਬਿਆਨ ਆ ਔਰ ਤੁਹਾਡਾ ਬਿਆਨ ਆ ਜਿਹੜਾ ਇੱਕ ਮੀਡੀਆ ਚੈਨਲ ਨੇ ਚੱਕਿਆ ਹੋਇਆ, ਪੰਜਾਬ ਦੇ ਚੈਨਲ ਨੇ, ਤੇ ਤੁਹਾਡੇ ਬਿਆਨ ਨੂੰ ਔਰ ਤੁਹਾਡੀ ਫੋਟੋ ਤੇ ਜਾਖੜ ਦੀ ਫੋਟੋ, ਸੁਨੀਲ ਜਾਖੜ ਦੀ, ਤੇ ਉੱਤੇ ਲਿਖਿਆ, ਕੇਂਦਰ ਤੇ ਹਰਿਆਣੇ ਸਰਕਾਰ ਨੇ ਪੰਜਾਬ ਦੇ ਹੱਕ ਤੇ ਮਾਰਿਆ ਡਾਕਾ। ਸੁਨੀਲ ਜਾਖੜ ਜੀ, ਤੁਸੀਂ ਚੁੱਪ ਕਿਉਂ ਹੋ? ਕੀ ਪੰਜਾਬ ਦੀ ਜਨਤਾ ਪ੍ਰਤੀ ਤੁਹਾਡੀ ਕੋਈ ਜਵਾਬਦੇਹੀ ਨਹੀਂ ਹੈ? ਅੱਗੋਂ ਲਿਖਿਆ ਚੈਨਲ ਵਾਲਿਆਂ ਨੇ ਕਿ ਇਹ ਜਿਹੜਾ ਬਿਆਨ ਆ ਮੰਤਰੀ ਅਮਨ ਅਰੋੜਾ ਆ ਰਿਹਾ ਜੀ ਬਿਆਨ ਇਹ। ਤੇ ਮੈਂ ਅਮਨ ਅਰੋੜਾ ਜੀ ਤੁਹਾਨੂੰ ਇਹ ਕਹਿਣਾ, ਸੁਨੀਲ ਜਾਖੜ ਵੀ ਤੁਹਾਡੇ ਤਰ੍ਹਾਂ ਡਰਦਾ। ਸੁਨੀਲ ਜਾਖੜ ਨੂੰ ਵੀ ਪਤਾ ਕਿ ਮੈਂ ਇੱਕ ਅਹੁਦੇਦਾਰ ਹੈਗਾ ਪਾਰਟੀ ਦਾ, ਤੇ ਜੇਕਰ ਮੈਂ ਪਾਰਟੀ ਨੂੰ ਸਵਾਲ ਕਰੂੰਗਾ ਤੇ ਉਹ ਮੈਨੂੰ ਚੱਕ ਕੇ ਬਾਹਰ ਮਾਰਨਗੇ, ਤੇ ਸੁਨੀਲ ਜਾਖੜ ਨੂੰ ਪਟਾਕੇ ਜਣੇ ਮਾਰਨਗੇ। ਤੇ ਨਾਲ ਹੀ ਆ ਜਿਹੜਾ ਆਪਣਾ ਕਹੋ ਰਵਨੀਤ ਬਿੱਟੂ ਬੈਠਾ ਪੰਜਾਬ ਦਾ ਪ੍ਰਧਾਨ ਬਣਨ ਵਾਸਤੇ, ਰਾਣਾ ਗੁਰਜੀਤ ਬੈਠਾ, ਹੋਰ ਬੜੇ ਲੋਕ ਬੈਠੇ ਆ। ਮੰਨ ਲਓ ਸੁਨੀਲ ਜਾਖੜ ਨੇ ਪੰਜਾਬ ਵਾਸਤੇ ਸਟੈਂਡ ਲੈ ਵੀ ਲਿਆ ਤਾਂ ਇਹ ਸਟੈਂਡ ਲੈਣ ਵਾਸਤੇ ਨਹੀਂ ਰੱਖੇ ਹੁੰਦੇ। ਕੀ ਤੈਨੂੰ, ਤੂੰ ਪੰਜਾਬ ਦਾ ਵਸਨੀਕ ਨਹੀਂਗਾ? ਤੈਨੂੰ ਪੰਜਾਬ ਦੇ ਲੋਕਾਂ ਦਾ ਦਰਦ ਨਹੀਂਗਾ? ਜੇਕਰ ਤੈਨੂੰ ਦਰਦ ਸੀ ਤਾਂ ਦਿੱਲੀ ਜਾਂਦੇ ਕਿਸਾਨਾਂ ਨੂੰ ਤੂੰ ਕਿਉਂ ਪਾਸੇ ਕਰਾਇਆ? ਤੂੰ ਜੇਲ੍ਹਾਂ 'ਚ ਕਿਉਂ ਕਰਾਇਆ? ਕੀ ਤੂੰ ਪੰਜਾਬ ਨੂੰ ਜਵਾਬਦੇਹੀ ਨਹੀਂ ਸੀਗਾ? ਕੀ ਭਗਵੰਤ ਮਾਨ ਪੰਜਾਬ ਨੂੰ ਜਵਾਬਦੇਹੀ ਨਹੀਂ ਸੀਗਾ? ਤੇ ਭਗਵੰਤ ਮਾਨ ਜਾਂ ਕੁਲਤਾਰ ਸਿੰਘ ਸੰਧਵਾਂ ਪੰਜਾਬ ਦਾ ਵਿਧਾਨ ਸਭਾ ਸਪੀਕਰ ਆ ਜਿਹੜਾ, ਕੀ ਉਹ ਜਵਾਬਦੇਹ ਨਹੀਂ ਸੀਗਾ ਪੰਜਾਬ ਦੇ ਲੋਕਾਂ ਦਾ? ਜਿੰਨਾ ਕੁ ਤੁਸੀਂ ਪੰਜਾਬ ਦੇ ਹੱਕਾਂ ਲਈ ਖੜੇ ਆ, ਓਨਾ ਕੁ ਸੁਨੀਲ ਜਾਖੜ ਖੜ ਜੂਗਾ। ਜੇਕਰ ਭਗਵੰਤ ਮਾਨ ਨੂੰ ਆਪਦੀ ਕੁਰਸੀ ਪਿਆਰੀ ਆ ਤੇ ਜੇਕਰ ਕੁਲਤਾਰ ਸੰਧਵਾਂ ਨੂੰ ਆਪਦੀ ਕੁਰਸੀ ਪਿਆਰੀ ਆ, ਉਹ ਉਹਨਾਂ ਨੂੰ ਤੁਹਾਨੂੰ ਡਰ ਲੱਗਦਾ ਕਿਤੇ ਕੁਰਸੀ ਤੋਂ ਨਾ ਲੈ ਜਾਈਏ, ਕਿਸੇ ਜੇਲ੍ਹਾਂ 'ਚ ਨਾ ਜਾਂਦੇ ਰਹੀਏ, ਉਸੇ ਤਰ੍ਹਾਂ ਬਈ ਜਾਖੜ ਨੂੰ ਵੀ ਡਰ ਲੱਗਦਾ। ਜਾਖੜ ਕਿਉਂ ਬੋਲੇ? ਜਾਖੜ ਕੋਈ ਪੰਜਾਬ ਦੇ ਹਿੱਤਾਂ ਲਈ ਨਹੀਂਗਾ, ਉਹ ਬੀਜੇਪੀ ਦੇ ਵਾਸਤੇ ਵੋਟ ਮੰਗਣ ਵਾਸਤੇ ਆ। ਜਿਵੇਂ ਕੇਜਰੀਵਾਲ ਦੇ ਵਿਆਹਾਂ ਸ਼ਾਦੀਆਂ 'ਚ ਨੱਚਣ ਵਾਸਤੇ ਭਗਵੰਤ ਮਾਨ, ਉਸੇ ਤਰ੍ਹਾਂ ਜਿਵੇਂ ਤੁਸੀਂ ਕੇਜਰੀਵਾਲ ਦੀ ਕਠਪੁਤਲੀ ਆ, ਉਸੇ ਤਰ੍ਹਾਂ ਭਾਈ ਸਾਹਿਬ ਉਹ ਵੀ ਬੀਜੇਪੀ ਜੋ ਉਹਨੂੰ ਕਹੂਗੀ ਉਹਨੂੰ ਕਰਨਾ ਪਊਗਾ। ਇਹਦੇ ਵਿੱਚ ਜਾਖੜ ਗਲਤ ਨਾ ਮੰਨੇ, ਇਹਦੇ ਵਿੱਚ ਬਿੱਟੂ ਗਲਤ ਨਾ ਮੰਨੇ, ਇਹਦੇ ਵਿੱਚ ਰਾਣਾ ਜੀ ਗਲਤ ਨਾ ਮੰਨਣ। ਜੇਕਰ ਇਹ ਅਹੁਦੇ ਨਹੀਂ ਲੈਂਦੇ ਤਾਂ ਸੁਰਜੀਤ ਕੁਮਾਰ ਜਿਆਣੀ ਜੀ ਬੈਠੇ ਆ, ਉਹ ਕਹਿਣਗੇ ਚਲ ਹਮ ਬਣ ਜਾਤੇ ਆ ਪੰਜਾਬ ਦਾ ਪ੍ਰਧਾਨ। ਬੀਜੇਪੀ ਦੇ ਵਿੱਚ ਬਹੁਤ ਜਣੇ ਬੈਠੇ ਆ, ਜਿਵੇਂ ਤੁਹਾਡੀ ਪਾਰਟੀ ਦੇ ਵਿੱਚੋਂ ਤੁਹਾਨੂੰ ਕੱਢ ਦਿੱਤਾ ਜਾਵੇ, ਤੁਹਾਨੂੰ ਅਹੁਦਿਆਂ ਤੋਂ ਲਾਹ ਦਿੱਤਾ ਜਾਵੇ, ਤਾਂ ਦੂਜੇ ਅਹੁਦੇ ਲੈਣ ਨੂੰ ਤਿਆਰ ਬੈਠੇ ਆ ਮੁੱਛਾਂ ਮਰੋੜਨ ਵਾਸਤੇ। ਤਾਂ ਅਮਨ ਅਰੋੜਾ ਜੀ, ਨਾ ਤਾਂ ਤੁਸੀਂ ਪੰਜਾਬ ਦੇ ਲੋਕਾਂ ਵਾਸਤੇ ਬਣੇ ਆ, ਨਾ ਹੀ ਉਹ ਪੰਜਾਬ ਦੇ ਲੋਕਾਂ ਵਾਸਤੇ। ਜੇਕਰ ਉਹ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਵਾਸਤੇ ਹੁੰਦੇ ਤੇ ਉਹ ਕਦੇ ਪਾਰਟੀਆਂ ਨਹੀਂ ਬਦਲਦੇ ਸੀ। ਜੇਕਰ ਤੁਸੀਂ ਪੰਜਾਬ ਦੇ ਲੋਕਾਂ ਵਾਸਤੇ ਗੱਲ ਕਰਨ ਵਾਸਤੇ ਹੁੰਦੇ, ਕਦੇ ਪੰਜਾਬ ਤੇ ਕਰਜ਼ਾ ਨਹੀਂ ਚੜ੍ਹਨਾ ਸੀ, ਨਾ ਹੀ ਕਦੇ ਕਿਸਾਨਾਂ ਨੂੰ ਪਾਸੇ ਕੀਤਾ ਜਾਣਾ ਸੀ ਖਨੌਰੀ ਬਾਰਡਰਾਂ ਤੋਂ, ਨਾ ਹੀ ਇਹ ਯਾਦ ਰੱਖੋ ਕਿ ਮਜ਼ਦੂਰਾਂ ਨੂੰ ਆ ਇਹਨਾਂ ਨੂੰ ਹੋਰ ਗਈ ਨੌਜਵਾਨਾਂ ਨੂੰ ਕਟਵਾਇਆ ਜਾਣਾ। ਜਦੋਂ ਤੁਸੀਂ ਨਹੀਂ ਪੰਜਾਬ ਦੇ ਬਣੇ ਤਾਂ ਉਹ ਕਿੱਥੋਂ ਬਣੂਗਾ? ਕਹਿੰਦਾ ਇੱਥੇ ਆਖੇ ਕੌਣ ਕਿਸੇ ਦੇ ਲੱਗਦਾ, ਦੁਨੀਆ ਆਪ ਮਾਰੀ ਐ। ਉਹ ਸਭ ਆਪਦਾ ਆਪਦਾ ਪਹਾੜੀ ਤੇ ਨਾਂ ਲਿਖਾਉਣ ਨੂੰ ਫਿਰਦੇ ਆ ਕਿ ਮੈਂ ਮੁੱਖ ਮੰਤਰੀ ਬਣਾ, ਮੈਂ ਮੁੱਖ ਮੰਤਰੀ ਬਣਾ। ਬਾਈ ਜੀ, ਕੁਰਸੀ ਦਾ ਰੌਲਾ, ਅਹੁਦਿਆਂ ਦਾ ਰੌਲਾ ਨਹੀਂ। ਤੇ ਭਗਵੰਤ ਮਾਨ ਇਹ ਕਹਿ ਰਿਹਾ ਕਿ ਮੈਂ ਪਾਣੀ ਕੇਂਦਰ ਨੂੰ ਨਹੀਂ ਦੇਣ ਦਿੰਦਾ। ਲਓ ਮੈਂ ਇੱਕ ਥਾਪੀ ਮਾਰ ਕੇ ਦੱਸ ਦੇਵਾਂ ਭਗਵੰਤ ਮਾਨ ਨੂੰ ਕਿ ਭਗਵੰਤ ਮਾਨ ਏ ਏ ਐ ਲੈ ਕੇ ਜਾਣਗੇ ਪਾਣੀ ਤੇਰੇ ਤੋਂ, ਯਾਦ ਰੱਖ ਲਾ। ਕੀ ਆ ਤੇਰੇ ਕੋਲ? ਤੇਰੇ ਬਾਨਵੇਂ ਐਮਐਲਏ ਤੇਰੇ ਮਗਰ ਨਹੀਂ ਖੜਨੇ। ਤੂੰ ਕੌਣ ਆ ਪੰਜਾਬ ਦਾ? ਤੂੰ ਇੱਕ ਮੋਹਰ ਆ ਕੱਲੀ, ਤੂੰ ਇੱਕ ਲੋਗੋ ਆ ਕੱਲਾ। ਮੁੱਖ ਮੰਤਰੀ ਕੇਜਰੀਵਾਲ ਆ, ਤੇਰੀ ਹਾਈ ਕਮਾਨ ਕੇਜਰੀਵਾਲ ਆ। ਤੇ ਕੇਜਰੀਵਾਲ ਦੇ ਜੇ ਉਹਨਾਂ ਨੇ ਕਹਿਤਾ ਕਿ ਦਿੱਲੀ ਦੇ ਵਿੱਚੋਂ ਅਸੀਂ ਆਹ ਕੱਢਦੇ ਆ, ਦਿੱਲੀ ਦੇ ਵਿੱਚੋਂ ਆਹ ਫਾਈਲ ਕੱਢਦੇ ਆ, ਤਾਂ ਕੇਜਰੀਵਾਲ ਉਹਨਾਂ ਨੇ ਕਹਿਣਾ ਇਹ, ਬੀਜੇਪੀ ਨੇ ਕਹਿਣਾ ਇਹ ਆ, ਇਹ ਆ, ਤੇ ਕੇਜਰੀਵਾਲ ਨੇ ਕਹਿਣਾ ਜੀ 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 ਜੀ। ਪੰਜਾਬ ਦੇ ਵਾਸਤੇ ਤੂੰ ਸਟੈਂਡ ਨਹੀਂ ਲੈ ਸਕਦਾ। ਪੰਜਾਬ ਵਾਸਤੇ ਸਟੈਂਡ ਲੈਣ ਵਾਸਤੇ ਤੈਨੂੰ ਸਾਡੇ ਵਰਗਿਆਂ ਦਾ ਸਾਥ ਚਾਹੀਦਾ, ਪੰਜਾਬ ਦੇ ਲੋਕਾਂ ਦਾ। ਪੰਜਾਬ ਵਾਸਤੇ ਸਟੈਂਡ ਲੈਣ ਵਾਸਤੇ ਤੈਨੂੰ ਤੇਰੇ ਐਮਐਲਏਆਂ ਦਾ ਸਾਥ ਚਾਹੀਦਾ। ਪਰ ਇੱਕ ਵਾਰੀ ਪਰਖ ਕੇ ਵੇਖ ਲਾ, ਮਾੜਾ ਜਿਹਾ ਪੰਜਾਬ ਦੇ ਲੋਕਾਂ ਵੱਲ ਝਾਕ, ਤੈਨੂੰ ਕੁਰਸੀ ਤੋਂ ਧੱਕਾ ਮਾਰਨਗੇ। ਨਾ ਤੇਰਾ ਗਿੱਟਾ ਗੋਡਾ ਤੋੜਿਆ ਤੇ ਮੈਂ ਬੈਠਾ, ਉਹਨਾਂ ਨੂੰ ਧੱਕਾ ਮਾਰ ਕੇ ਤੋੜਨਗੇ ਕਿ ਪਾਸੇ ਹੋ ਜਾ, ਨਾਲੇ ਕਹਿਣਗੇ ਆਹ ਘਪਲੇ ਕਰਦਾ ਸੀ, ਘਪਲੇ ਕੱਢਣਗੇ। ਇਹ ਵੀਰ ਕੋਈ ਸਮੇਂ ਸਮੇਂ ਦੀ ਗੱਲ ਆ। ਜੇ ਦੋ ਹਜ਼ਾਰ ਇੱਕੀ ਦੇ ਵਿੱਚ ਤੂੰ ਸਟੈਂਡ ਲੈ ਲੈਂਦਾ, ਤਾਂ ਤੇਰੇ ਮਗਰ ਤਿੰਨ ਕਰੋੜ ਲੋਕਾਂ ਨੇ ਖੜਨਾ ਸੀ। ਅੱਜ ਤੇਰੇ ਕੋਲ ਚੰਗੀਆਂ ਗੱਡੀਆਂ, ਬਹੁਤ ਸਾਰਾ ਪੈਸਾ, ਸੋਨਾ ਬਹੁਤ ਆ, ਬੂਟ ਵੀ ਮਹਿੰਗੇ ਆ, ਪਰ ਤੇਰੇ ਮਗਰ ਅੱਜ ਲੋਕ ਨਹੀਂ ਗੇ। ਪੰਜਾਬ ਦੇ ਲੋਕ ਕਿਹੜੇ ਆ? ਜਿਹੜੇ ਤੇਰੀ ਪਾਰਟੀ ਦੇ ਨਾਲ ਜੁੜੇ ਆ। ਜਿਸ ਦਿਨ ਤੇਰੀ ਹਾਈ ਕਮਾਨ ਨੇ ਤੈਨੂੰ ਥੱਲੇ ਲਾਉਣਾ ਹੋਇਆ, ਜਿਹੜੇ ਤੇਰੇ ਨਾਲ ਆ ਕੇ ਅੱਜ ਬਹਿੰਦੇ ਆ, ਤੇਰੇ ਐਮਐਲਏ, ਤੇਰੇ ਮੰਤਰੀ, ਇਹ ਤੇਰੇ ਵੱਲ ਝਾਕ ਵੀ ਗਏ ਤੇ ਮੈਂ ਬੈਠਾ। ਪੰਜਾਬ ਦਾ ਪਾਣੀ ਕੱਲ ਜਾਂ ਪਰਸੋਂ, ਅੱਜ ਤਰੀਕ ਤੁਹਾਨੂੰ ਦੱਸ ਦਿੰਦਾ ਮੈਂ, ਤਰੀਕ ਕਿੰਨੀ ਆ? ਤਰੀਕ ਅੱਜ ਹੈਗੀ ਆ ਇੱਕ ਮਈ। ਪੰਜ ਜਾਂ ਦਸ ਮਈ ਤੋਂ ਪਹਿਲਾਂ ਪਹਿਲਾਂ ਉਹ ਪਾਣੀ ਲੈ ਜਾਣਗੇ, ਯਾਦ ਰੱਖ ਲੈ ਹਰਿਆਣੇ ਵਾਲੇ। ਤੇ ਹਰਿਆਣੇ ਵਾਲਿਓ, ਤੁਹਾਨੂੰ ਬਹੁਤ ਬਹੁਤ ਖੁਸ਼ ਹੋਣਾ ਚਾਹੀਦਾ ਕਿ ਤੁਹਾਡੇ ਵਾਸਤੇ ਕੋਈ ਸਰਕਾਰ ਤੁਹਾਡੀ ਸਟੈਂਡ ਲੈਂਦੀ ਆ। ਸਾਨੂੰ ਬਹਿ ਕੇ ਰੋਣਾ ਚਾਹੀਦਾ, ਸਾਨੂੰ ਬਹਿ ਕੇ ਰੋਣਾ ਚਾਹੀਦਾ। ਰੋ ਰੋਈਏ ਵੀ ਤਾਂ ਕਿਹਦੇ ਗਲ ਲੱਗ ਕੇ? ਕੋਈ ਰੋਣ ਵਾਸਤੇ ਇੱਥੇ ਆਪਣਾ ਹੈ ਨਹੀਂਗਾ। ਮੰਤਰੀ ਸਾਡਾ ਸਾਡੇ ਹੱਕ 'ਚ ਨਹੀਂ, ਪ੍ਰਸ਼ਾਸਨ ਸਾਡਾ ਸਾਡੇ ਹੱਕ 'ਚ ਨਹੀਂ। ਜੇਕਰ ਹੱਕ 'ਚ ਹੁੰਦਾ ਤਾਂ ਧਰਨਿਆਂ ਦੇ ਵਿੱਚ ਲਾਠੀ ਚਾਰਜ ਨਾ ਹੁੰਦਾ। ਜੇਕਰ ਮੰਤਰੀ ਸਾਡੇ ਵੱਲ ਹੁੰਦਾ ਸਾਡਾ, ਤਾਂ ਕਦੇ ਪ੍ਰਸ਼ਾਸਨ ਸਾਡੇ ਖਿਲਾਫ ਨਾ ਹੁੰਦਾ। ਇਹ ਬਿਜ਼ਨਸਮੈਨਾਂ ਦੇ ਯਾਰ ਆ ਭਰਾਵੋ, ਤੁਸੀਂ ਆਪਦੇ ਮੰਤਰੀਆਂ ਨੂੰ ਤਾਂ ਸਲੂਟ ਮਾਰਿਆ ਕਰੋ, ਤੁਹਾਡੇ ਵਾਸਤੇ ਪਾਣੀ ਮੰਗਦੇ ਆ, ਸਾਰਾ ਕੁਝ ਕਰਦੇ ਆ। ਤੇ ਆ ਸਾਡੇ ਵਾਲੇ ਮੰਤਰੀਆਂ ਵੱਲ ਵੇਖ ਲਓ, ਸਾਨੂੰ ਭੁੱਖਾ ਮਾਰਦੇ ਆ, ਸਾਡੇ ਵੱਲ ਝਾਕਦੇ ਨਹੀਂਗੇ। ਇਹ ਵੋਟਾਂ ਲੈਂਦੇ ਆ। ਸਾਡੇ ਪੰਜਾਬ ਦਾ ਕਿਰਦਾਰ ਮਾਰਿਆ ਜਾ ਰਿਹਾ। ਕਿਸੇ ਟਾਈਮ ਤੇ ਹੁੰਦੀ ਸੀ ਕਿ ਯਾਰ ਉਹ ਪੰਜਾਬੀ ਨੇ ਗੱਲ ਕਹਿਤੀ ਆ, ਕੋਈ ਗੱਲ ਨਹੀਂ, ਲੋਹੇ ਤੇ ਲੀਕ ਆ, ਪੱਥਰ ਤੇ ਲੀਕ ਆ। ਪਰ ਅੱਜ ਕੱਲ ਕੋਈ ਗੱਲ ਕਹਿ ਦੇ, ਉਹ ਕਹਿੰਦਾ ਨਾ ਨਾ ਨਾ, ਰੇਤ ਦੀ ਕੰਧ ਤੇ ਵਿਸ਼ਵਾਸ ਕਰ ਲਾਂਗੇ ਪਰ ਇਹਨਾਂ ਤੇ ਵਿਸ਼ਵਾਸ ਨਹੀਂ ਕਰਨਾ। ਆ ਸਾਡਾ ਕਿਰਦਾਰ ਇਹ ਬਣਦਾ ਜਾ ਰਿਹਾ। ਤਾਂ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਭਰਾਵਾ, ਉਹ ਥਾਪੀ ਮਾਰ ਕੇ ਤੇਰੇ ਕੋਲੋਂ ਪਾਣੀ ਲੈ ਕੇ ਜਾਣਗੇ, ਤੂੰ ਸਾਰੀਆਂ ਗੱਲਾਂ ਛੱਡ ਦੇ। ਜਦੋਂ ਸਾਡੇ ਪੰਜਾਬ ਦਾ ਮੁੱਖ ਮੰਤਰੀ ਕਿਸੇ ਦੇ ਅਧੀਨ ਹੋ ਜੇ, ਜਿਵੇਂ ਤੂੰ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਕਹਿੰਦਾ ਹੁੰਦਾ ਸੀ ਕਿ ਇਹ ਤਾਂ ਠਾਠੀਆਂ ਬੰਨ੍ਹਦੇ ਹੀ ਰਹਿ ਗਏ, ਤੂੰ ਵੀ ਜਾਕਟਾਂ ਪਾਉਂਦਾ ਹੀ ਰਹਿ ਗਿਆ, ਤੂੰ ਵੀ ਨੱਚਦਾ ਕੁੱਦਦਾ ਹੀ ਰਹਿ ਗਿਆ। ਪਰ ਮੈਂ ਤੈਨੂੰ ਇੱਥੇ ਵੀ ਕਹਿ ਦਿੰਦਾ, ਇੱਕ ਤੂੰ ਤੇ ਇੱਕ ਚਰਨਜੀਤ ਚੰਨੀ, ਇੱਕ ਤੂੰ ਤੇ ਇੱਕ ਚਰਨਜੀਤ ਚੰਨੀ ਲੋਕਾਂ ਦੇ ਨਾਲ ਗੱਲ ਖੁੱਲ੍ਹ ਕੇ ਕਰਦੇ ਆ ਸਟੇਜ ਤੇ। ਇਹ ਗੱਲ ਮੈਂ ਤੁਹਾਡੀ ਸਲੂਟ ਮਾਰਦਾ ਤੁਹਾਨੂੰ ਦੋਨਾਂ ਨੂੰ ਹੀ।
ਪਰ ਰੀਅਲ ਗੱਲ ਇਹ ਆ ਕਿ ਕੋਈ ਵੀ ਮੰਤਰੀ ਸਾਡੇ ਪੰਜਾਬ ਵਾਸਤੇ ਹਿੱਕ ਡਾਹ ਕੇ ਨਹੀਂ ਖੜ ਸਕਦਾ। ਜੇਕਰ ਉਹ ਖੜੂਗਾ ਤਾਂ ਉਹਨੂੰ ਅਹੁਦਿਆਂ ਤੋਂ ਪਰੇ ਜਾਊਗਾ, ਹੋ ਸਕਦਾ ਉਹਨੂੰ ਜੇਲ੍ਹ ਵੀ ਜਾਣਾ ਪਵੇ। ਪਰ ਤੁਸੀਂ ਸਾਡੇ ਵਾਸਤੇ ਗੱਲ ਨਹੀਂ ਕਰਦੇ। ਜੇਕਰ ਮੁੱਖ ਮੰਤਰੀ ਸਿਆਂ ਦੋ ਸਾਲ ਆ ਤੇਰੇ ਕੋਲੇ, ਖੜ ਹਿੱਕ ਡਾਹ ਕੇ, ਭੁੱਲ ਜਾ ਪੈਸੇ ਪੂਸੇ ਨੂੰ। ਉਹ ਰੁਤਬੇ ਯਾਦ ਰਹਿੰਦੇ ਆ, ਰੁਤਬਾ ਕਿਤੇ ਨਹੀਂ ਤੇਰਾ ਰੁਤਬਾ ਘਟਦਾ ਜੇ ਪੰਜਾਬ ਦੇ ਹੱਕ ਲਈ ਖੜ ਜੇ ਕਿਧਰੇ। ਤੂੰ ਖੜ ਸਹੀ ਪੰਜਾਬ ਦੇ ਹੱਕਾਂ ਲਈ, ਤੈਨੂੰ ਮੈਂ ਗਰੰਟੀ ਨਾਲ ਕਹਿਣਾ ਤੇਰਾ ਰੁਤਬਾ ਨਾ ਬੋਲੇ ਤੇ ਤੂੰ ਕਹੀਂ Vishavdeep Fazilka ਤੂੰ ਐਵੇਂ ਫਿਰਦਾ ਸੀ। ਤੇਰਾ ਰੁਤਬਾ ਮਾਰਿਆ ਗਿਆ ਮਿੱਤਰਾ, ਰੁਤਬਾ। ਕੀ ਕੱਲ ਕੀ ਸੀ, ਤੂੰ ਤੁਰਿਆ ਫਿਰਦਾ ਸੀ ਜਦੋਂ ਮੁੱਖ ਮੰਤਰੀ ਦੇ ਖਿਲਾਫ ਬੋਲਦਾ ਸੀ। ਅੱਜ ਤੂੰ ਖੁਦ ਮੁੱਖ ਮੰਤਰੀ ਆ ਤੇ ਤੈਨੂੰ ਘੇਰੇ ਦੇ ਵਿੱਚ ਰੱਖਿਆ ਹੋਇਆ, ਫਸਿਆ ਪਿਆ, ਤੂੰ ਨਹੀਂ ਨਿਕਲ ਸਕਦਾ। ਤੂੰ ਕੀ ਸਟੈਂਡ ਲਏਂਗਾ ਜੇਕਰ ਕੇਜਰੀਵਾਲ ਨੂੰ ਕਹਿਤਾ ਕਿ ਫਾਈਲ ਖੋਲਦੇ ਆ ਮਨੀਸ਼ ਸਿਸੋਦੀਆ ਦੀ, ਫਲਾਨੇ ਦੀ ਖੋਲਦੇ ਫਾਈਲ, ਸੀਬੀਆਈ ਬੋਲੂਗੀ, ਵਿਜੀਲੈਂਸ ਬੋਲੂਗੀ, ਈਡੀ ਬੋਲੂਗੀ, ਆਹ ਬੋਲੂਗਾ, ਇਹ ਬੋਲੂਗਾ, ਤੁਸੀਂ ਨਹੀਂ ਬੋਲ ਸਕਦੇ, ਯਾਦ ਰੱਖ ਲਓ। ਤੇ ਪੰਜਾਬ ਦੇ ਲੋਕੋ, ਇਹਦੇ ਵਿੱਚ ਕਸੂਰ ਸਾਡਾ, ਅਸੀਂ ਆਪਦੀ ਸਰਕਾਰ ਕੋਲੋਂ ਹਰ ਚੀਜ਼ ਫ੍ਰੀ ਦੇ ਵਿੱਚ ਭਾਲਦੇ ਹਾਂ, ਜਿਹੜਾ ਕਿ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀਹ ਜਾਂ ਪੱਚੀ ਸਾਲਾਂ ਵਿੱਚ ਰਿਜ਼ਲਟ ਸਾਨੂੰ ਪਤਾ ਲੱਗ ਜਾਣਗੇ। ਅੱਜ ਦੀ ਅੱਖੀ ਯਾਦ ਰੱਖੋ ਜੇ, ਅੱਜ ਤਾਂ ਆਪਾਂ ਏਸੀ ਚਲਾ ਲੈਂਦੇ ਹਾਂ ਫ੍ਰੀ ਬਿਜਲੀ 'ਚ, ਅੱਜ ਆਪਾਂ ਕੂਲਰ ਚਲਾ ਲੈਂਦੇ ਹਾਂ ਫ੍ਰੀ ਬਿਜਲੀ 'ਚ, ਕਿਸੇ ਟਾਈਮ ਤੇ ਪੱਖੇ ਵੀ ਬੰਦ ਹੋ ਜਾਣਗੇ, ਯਾਦ ਰੱਖਿਆ ਜੀ।